ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕੌੜਤੁੰਮਿਆਂ ਬਾਰੇ ਗੱਲ ਕਰਾਂਗੇ। ਪੰਜਾਬ ਵਿੱਚ ਕਿਸੇ ਸਮੇਂ ਜਿਹੜੀ ਜੰਗਲੀ ਬੇਲਾਂ ਹੁੰਦੀ ਸੀ, ਆਮ ਹੁੰਦੀਆਂ ਸੀ ਖੁਸ਼ਕ ਇਲਾਕਿਆਂ ਵਿੱਚ, ਬਠਿੰਡਾ ਹੋ ਗਿਆ, ਫਾਜ਼ਿਲਕਾ ਹੋ ਗਿਆ, ਰਾਜਸਥਾਨ ਹੋ ਗਿਆ, ਇਹਨਾਂ 'ਚ ਬੇਲਾਂ ਹੁੰਦੀਆਂ ਸੀਗੀਆਂ। ਜਿਵੇਂ ਫਲ ਦੇ ਨਾਂ ਤੋਂ ਕੌੜਤੁੰਮੇ ਦੱਸਦੇ ਵੀ ਇਹਦੇ ਫਲ ਬਹੁਤ ਕੌੜੇ ਆ, ਮਤਲਬ ਆਮ ਇਹ ਐਂ ਨਹੀਂ ਖਾਧੇ ਜਾ ਸਕਦੇ ਮਤਲਬ। ਤਾਂ ਪੁਰਾਣੇ ਸਮੇਂ ਵਿੱਚ ਸਾਡੇ ਜਿਹੜੇ ਬਜ਼ੁਰਗ ਹੁੰਦੇ ਸੀਗੇ, ਉਹ ਕੌੜਤੁੰਮੇ ਨੂੰ ਕੱਟ ਕੇ ਜਵੈਣ ਪਾ ਕੇ, ਉਹਦੇ ਵਿੱਚ ਚਾਰੇ ਜਵੈਣਾਂ ਪਾ ਕੇ ਤੇ ਲੂਣ ਪਾ ਕੇ ਉਹਨੂੰ ਇੱਕ ਬਣਾਉਂਦੇ ਸੀਗੇ ਸਿਸਟਮ। ਉਹ ਪਸ਼ੂਆਂ ਦੇ ਪੇਟ ਦਰਦ ਤੇ ਹਾਜ਼ਮੇ ਲਈ ਵਰਤਦੇ ਸੀਗੇ। ਮਤਲਬ ਜਿਹੜਾ ਪੱਤਿਆਂ ਦਾ ਜਿਹੜਾ ਉੱਪਰਲਾ ਰੰਗ ਆ, ਉਹ ਹਲਕਾ ਹਰਾ ਹੁੰਦਾ ਤੇ ਹੇਠਲਾ ਪਾਸਾ ਸਮਝਣਾ ਪੈਣਾ ਸੁਆਹ ਰੰਗ ਦਾ ਹੁੰਦਾ, ਤੇ ਫਲ ਹਰੇ ਤੇ ਚਿੱਟੇ ਚਿੱਤਰ ਮਿੱਤਰੇ ਹੁੰਦੇ ਆ, ਮਤਲਬ ਜਿਹੜੇ ਕੱਚੇ ਹੁੰਦੇ ਆ। ਪੱਕਣ ਦੇ ਫਲ ਪੀਲੀ ਭਾਅ ਮਾਰਦੇ ਆ। ਜੇ ਬੀਜ ਦੀ ਗੱਲ, ਬੀਜ ਹਲਕੇ ਪੀਲੇ ਰੰਗ ਦੇ ਹੁੰਦੇ ਆ। ਜਿਹੜੇ ਫੁੱਲ ਹੈਗੇ ਹਲਕੇ ਪੀਲੇ ਰੰਗ ਦੇ ਅਪ੍ਰੈਲ ਵਿੱਚ ਆਉਂਦੇ ਆ। ਉਸ ਤੋਂ ਬਾਅਦ ਅਕਤੂਬਰ 'ਚ ਜਿਹੜੇ ਫਲ ਇਹਦੇ ਪੱਕ ਜਾਂਦੇ ਹੈਗੇ ਆ। ਹੁਣ ਗੱਲ ਇਸ ਤਰ੍ਹਾਂ ਕਿ ਜੜ੍ਹ ਤੇ ਫਲ ਬਹੁਤ ਹੀ ਇਹਦੇ ਮਤਲਬ ਕਹਿੰਦਾ ਮਤਲਬ ਗੁਣਕਾਰੀ ਹੈਗੇ ਆ। ਜਿਹੜੀ ਜਿਹੜੀ ਵੀ ਜੜੀ ਬੂਟੀ ਸਾਡੇ ਕੁਦਰਤ ਨੇ ਬਖਸ਼ੀ ਹੈ, ਚਾਹੇ ਉਹ ਘਾਹ ਹੈਗਾ, ਚਾਹੇ ਕਿਸ ਤਰ੍ਹਾਂ ਦੀ ਜੜੀ ਬੂਟੀਆਂ ਸਾਡੀਆਂ ਹੈਗੀਆਂ, ਹਰ ਇੱਕ ਦਾ ਮਤਲਬ ਵੇਲਾਂ ਦਾ ਹਰ ਇੱਕ ਦਾ ਮਤਲਬ ਗੁਣ ਆ। ਤੇ ਜਿਹੜੀ ਜੜ੍ਹ ਹੈਗੀ ਆ, ਇਹ ਜਲੋਧਰ ਨਾਂ ਦੀ ਇੱਕ ਬਿਮਾਰੀ ਹੁੰਦੀ ਹੈ, ਬਵਾਸੀਰ ਵਾਂਗੂ ਹੁੰਦੀ ਹੈ, ਉਹ ਹੋ ਗਿਆ। ਰਸੌਲੀ ਨੂੰ, ਜੇ ਕਿਸੇ ਰਸੌਲੀ ਹੋਈ ਹੋਵੇ, ਗਿਲਟੀਆਂ ਹੋਈਆਂ ਹੋਣ ਗਰਦਨ ਦੇ ਵਿੱਚ, ਉਹ ਠੀਕ ਕਰਦੀ ਹੈ। ਫੁਲਵੈਰੀ ਹੋ ਗਿਆ, ਦਮਾ ਹੋ ਗਿਆ, ਸਾਹ ਨਾਲੀ ਦੇ ਦੋਸ਼ਾਂ ਨੂੰ ਠੀਕ ਕਰਦਾ ਹੈ। ਤੇ ਪੀਲੀਆ ਹੋ ਜਾਏ ਕਿਸੇ ਨੂੰ, ਪਿਸ਼ਾਬ ਦੋਸ਼ਾਂ ਨੂੰ ਠੀਕ ਕਰਨ ਮਦਦ ਕਰਦੀ ਹੈ। ਜਿਗਰ ਦੀ ਤਿੱਲੀ ਵੱਧ ਜੇ ਕਿਸੇ ਦੀ, ਉਹਦੇ 'ਚ ਹੈਲਪ ਕਰਦੀ ਹੈ। ਤਾਂ ਇਹ ਰੋਗਾਂ ਨੂੰ ਠੀਕ ਕਰਦੇ ਹੈਗੇ ਆ। ਤੇ ਜੜ੍ਹ ਦਾ ਪੇਸਟ ਜਿਹੜਾ ਬੱਚਿਆਂ ਦੇ ਵਧੇ ਹੋਏ ਮਤਲਬ ਫੋੜੇ ਹੋ ਗਏ, ਜਿਵੇਂ ਪੇਟ ਵਧਿਆ ਹੋਵੇ ਕਿਸੇ ਬੱਚੇ ਦਾ, ਤੇ ਰਸੌਲੀਆਂ ਹੋਣ, ਛਾਈਆਂ ਹੋਣ, ਸਿਸਟ ਹੋਵੇ, ਉਹ ਤੇ ਲਾਏ ਜਾਂਦੇ ਆ। ਮਤਲਬ ਜੜ੍ਹ ਦਾ ਪੇਸਟ ਉਹ ਠੀਕ ਕਰਨ 'ਚ ਮਦਦ ਕਰਦਾ। ਇਹ ਕੌੜਤੁੰਮੇ ਵਿੱਚ ਜਿਹੜੀ ਮਾਰੀ ਹੋਈ ਅਜਵਾਇਣ ਹੈਗੀ ਆ, ਪੁਰਾਣੇ ਸਮੇਂ ਬੈਨਾਸ਼ਕ ਹੁੰਦੀ ਸੀ, ਕਹਿੰਦੇ ਬਜ਼ੁਰਗ ਕਹਿੰਦੇ ਸੀ, ਜਿਹੜੇ ਵੈਦ ਕਹਿੰਦੇ ਸੀਗੇ, ਤਾਂ ਪੇਟ ਦਾ ਅਫਾਰਾ ਜੇ ਠੀਕ ਹੋ ਜਾਂਦਾ ਕਿਸੇ ਨੂੰ ਠੀਕ ਕਰਦੇ ਸੀ। ਪਰ ਗੱਲ ਇਸ ਤਰ੍ਹਾਂ ਕਿ ਜ਼ਿਆਦਾ ਮਾਤਰਾ ਵਿੱਚ ਇਹ ਜੁਲਾਬ ਲਾ ਦਿੰਦੀ ਹੈ, ਮਤਲਬ ਇਹ ਮਤਲਬ ਕਹਿੰਦਾ ਟੱਟੀਆਂ ਲਾ ਦਿੰਦੇ ਹੈਗੇ ਆ ਜਿਹੜਾ ਇਹਦਾ ਫਲ ਹੈਗਾ। ਇਸ ਲਈ ਇਹਨੂੰ ਬਹੁਤ ਧਿਆਨ ਨਾਲ ਵਰਤਣਾ ਹੈਗਾ। ਤੇ ਹੋਰ ਨਾਂ ਜਿਹੜੀ ਗੱਲ ਕਰਦੇ, ਇਹਨੂੰ ਗੁਦੁੰਬਾ ਵੀ ਬੋਲਦੇ ਕਈ ਇਲਾਕੇ ਵਿੱਚ, ਮਕਾਲ ਵੀ ਬੋਲ ਦਿੰਦੇ ਆ, ਤੁੰਮਾ ਵੀ ਬੋਲ ਦਿੰਦੇ ਆ। ਤਾਂ ਇਹ ਜਿਹੜੇ ਸਾਡੇ ਜਿਹੜੀ ਕੌੜਤੁੰਮੇ ਹੈਗੇ ਆ, ਹੁਣ ਸਾਡੇ ਇਹ ਸਾਨੂੰ ਬੀਜ ਜਿਹੜੇ ਸਾਂਭਣ ਦੀ ਲੋੜ ਹੈਗੀ ਆ। ਇਹ ਬੇਲਾਂ ਦੇ ਬੀਜ ਹੁਣ ਖਤਮ ਹੁੰਦੇ ਤੁਰੇ ਜਾ ਰਹੇ ਆ, ਕਿਉਂਕਿ ਸਾਡੇ ਪੰਜਾਬ ਦੇ ਟਿੱਬੇ ਜਿਹੜੇ ਸੀਗੇ ਹੁਣ ਖੁਸ਼ਕ ਇਲਾਕੇ ਸੀਗੇ, ਉਹਨਾਂ 'ਚ ਟਿੱਬੇ ਚੱਕੇ ਗਏ ਤੇ ਸਾਰਾ ਜਿਉਂ ਜਿਉਂ ਝੋਨੇ ਦੇ ਅੰਡਰ ਆਈ ਜਾਂਦਾ, ਸਾਡੇ ਕੌੜਤੁੰਮੇ ਹੋ ਗਏ, ਸਾਡੇ ਇਹ ਹੋ ਗਏ, ਚਿੱਬੜ ਹੋ ਗਏ, ਇਹੋ ਜਿਹੀਆਂ ਬੇਲਾਂ ਜਿਹੜੀਆਂ ਜੰਗਲੀ ਬੇਲਾਂ ਸੀਗੀਆਂ ਸਾਡੀਆਂ ਖਤਮ ਹੋਈਆਂ ਤੁਰੀਆਂ ਜਾ ਰਹੀਆਂ ਹੈਗੀਆਂ। ਹੋਰ ਵੀ ਕਿਸੇ ਵੀਰ ਭਰਾ ਨੂੰ ਜੇ ਇਸ ਤੋਂ ਇਲਾਵਾ ਵੀ ਕੌੜਤੁੰਮੇ ਬਾਰੇ ਪਤਾ ਹੋਵੇ, ਸਾਨੂੰ ਜ਼ਰੂਰ ਸਾਂਝਾ ਕਰੋ। ਧੰਨਵਾਦ ਜੀ।